ਸਾਰੇ ਮਾਈ ਭਾਈ ਤੇ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਕਾਫੀ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ ਹਾਂ ਤੇ ਗਰਾਊਂਡ 'ਚ ਆਏ ਹਾਂ ਤੇ ਬੰਦੇ ਸਾਥੀ ਪਿਆਰੇ। ਕੱਲ੍ਹ ਘਾਹ ਕੱਟਿਆ ਗਿਆ ਸੀ ਤੇ ਅੱਜ ਸਾਰੇ ਜਣੇ ਘਾਹ ਚੁੱਕਣ ਲੱਗੇ ਹੋਏ ਨੇ। ਗਰਾਊਂਡ ਦੀ ਸੇਵਾ ਕਰਨੀ ਤਾਂ ਜ਼ਰੂਰੀ ਬਣਦੀ ਆ, ਕਿਉਂਕਿ ਇਹਦੇ ਬਿਨਾਂ ਕੋਈ ਗਤੀ ਨਹੀਂ ਹੁੰਦੀ।
ਪਾਟਣਾ ਚੱਕ ਦੋ, ਅਸੀਂ ਸਿੱਟ ਦਾਂਗੇ ਬਾਕੀ।
ਲੱਗੇ ਹੋਏ ਨੇ ਜਵਾਨ, ਸੇਵਾ ਕਰਨੀ ਪੈਂਦੀ ਹੈ ਤਾਂ ਹੀ ਮੈਚ ਖੇਡ ਹੋਊਗਾ।
5 ਵਜੇ ਦਾ ਦੱਸੀ ਮਾੜਾ ਜਿਹਾ।
ਕੁਝ ਬੰਦੇ ਸਵੇਰ ਦੇ 5 ਵਜੇ ਦੇ ਆ ਕੇ ਕੰਮ ਤੇ ਲੱਗੇ ਹੋਏ ਨੇ।
ਉਹ ਲੈ ਕੇ ਨਹੀਂ ਆਣੀ ਰੇਹੜੀ ਹੁਣ, ਭੈਣ ਚੋ ਉੱਧਰ ਸੁੱਟ ਦੇ ਚੱਕ ਕੇ। ਲੈ ਕੇ ਨਹੀਂ ਆਣੀ? ਨਾ ਨਾ, ਇਹ ਹੱਥ ਨਾਲ ਹੀ ਸੁੱਟਣਾ ਹੁਣ, ਬਾਉਂਡਰੀ ਤੇ ਤਾਂ ਹੈਗਾ। ਥੋੜਾ ਥੋੜਾ ਲੈ ਜਾਓ। ਹਾਂ, ਰੇਹੜੀ ਤੇ ਰੱਖ ਕੇ ਮੈਟ ਲਿਆਓ। ਉਹ ਜ਼ਰੂਰ ਥੋੜਾ ਉੱਥੇ ਸੁੱਟਣਾ ਨਹੀਂ ਕਿ ਆਪਾਂ ਕਿਤੇ ਵੀ ਸੁੱਟ ਸਕਦੇ।
ਹਲੇ ਵੀ ਬੰਦਿਆਂ ਦੀ ਕਮੀ ਹੈ, ਕੁਝ ਬੰਦੇ ਕੱਲ੍ਹ ਆ ਕੇ ਆਪਣਾ ਕੰਮ ਕਰ ਗਏ ਨੇ। ਤੇ
ਤੂੰ ਮੈਟ ਹੀ ਚੱਕ ਲਿਆ ਜੀ ਯਾਰ। ਆ ਜਾ ਫਿਰ, ਆ ਜਾ।
ਉਹ ਰਿੱਪੀ ਕਪਤਾਨ ਦੀ ਵੀ ਬਣਾ ਲਿਆ ਕਰ, ਮੈਂ ਤਾਂ ਰੱਲੀ ਛੱਲੇ ਦੀ ਬਣਾਈ ਜਾਂਦਾ।
ਜਿਹੜਾ ਸਵੇਰੇ,
ਦੇ ਕਰ ਵੀ ਕਪਤਾਨ।
ਕਪਤਾਨ ਦੇ ਮਾਰ ਕੈਮਰਾ।
ਦੇਖ ਲਓ ਸਵੇਰੇ 5 ਵਜੇ।
ਮਾੜਾ ਜਿਹੜੇ 10 ਵਜੇ ਆਇਆ ਸਵੇਰੇ।
ਉਹਦਾ ਫੋਟੋ ਖਿਚਾਉਣਾ ਸਵੇਰੇ ਵਾਲੇ ਫੋਟੋ ਵਾਲੇ।
ਕਪਤਾਨ ਸਾਹਿਬ ਸਾਡੇ ਸਭ ਤੋਂ ਜ਼ਿਆਦਾ ਮਿਹਨਤੀ ਨੇ ਤੇ ਪੈਨਾ ਟਰੈਕਟਰ ਦੇ ਨਾਲ ਫਿਰ ਇੱਥੇ ਆਪਣਾ ਜੋਸ਼ੋ ਖਰੋਸ਼ ਦਿਖਾਉਂਦੇ ਹੋਏ।
ਮਾੜੀ ਜਿਹੀ ਰੈਸਟ ਮਿਲ ਜਾਂਦੀ ਹੈ ਟੈਸਟ 'ਚ।
ਯਾਰ, ਗਲੋਰੀ ਦਾ ਟੈਸਟ।
ਹਾਂ, ਟੈਸਟ ਦੀ ਹੈ।
ਇਹ ਸਾਡੇ ਪਲੇਅਰ ਨੇ ਬਹੁਤ ਸੋਹਣੀ ਕੈਚ ਫੜੀ ਲਾਸਟ ਵਾਲੀ, ਬਹੁਤ ਘੈਂਟ ਜ਼ਬਰਦਸਤ ਕੈਚ। ਆ ਜਾਓ, ਆ ਜਾਓ ਜੀ, ਮੁਬਾਰਕਾਂ, ਮੁਬਾਰਕਾਂ।
ਵਧੀਆ ਜਿੱਤੇ ਆ, ਮਾੜਾ।
ਇਹ ਸਾਡੇ ਸਪਾਰਟਨ ਜਿਹਨੂੰ ਕਹਿ ਦਿੰਦੇ ਆ, ਤੇ ਇਹਨੇ ਬਸ ਕਦੇ ਕਦੇ ਇਹਨੇ ਕੈਚ ਫੜੀ ਹੈ।
15 ਸਾਲ।
ਉਹ ਵੀ ਜ਼ਬਰਦਸਤ।
15 ਸਾਲ, 15 ਸਾਲ ਚ ਪਹਿਲੀ ਵਾਰੀ ਇਹਨੇ ਕੈਚ
ਇਹਨੇ ਉਹ ਵੀ ਜ਼ਬਰਦਸਤ ਕੈਚ ਫੜੀ।
ਯਾਰ, ਤੁਸੀਂ ਰੂਬੀ ਨੂੰ ਦਿਖਾਈ ਕਿੰਨੀਆਂ ਕਰੀਆਂ ਹੋਈਆਂ ਨੇ?
10-12 ਤਾਂ ਕਰੀਆਂ ਹੋਈਆਂ ਨੇ।
ਓ ਯਾਰ, ਸਾਨੂੰ ਨਹੀਂ ਪਤਾ, ਮੈਂ ਤਾਂ ਅੱਜ ਤੇਰੀ ਅੱਖਾਂ ਨਾਲ ਪਹਿਲੀ ਵਾਰੀ ਲਾਈਵ
ਰਿਕਾਰਡ ਹੈ ਨਹੀਂ ਤੇਰਾ, ਦੱਸ।
ਜ਼ਬਰਦਸਤ, ਜ਼ਬਰਦਸਤ ਕੈਚ ਸੀ।
ਭੇਜੀ ਅੱਜ ਯਾਰ।
ਜ਼ਬਰਦਸਤ ਕੈਚ ਸੀਗੀ, ਜ਼ਬਰਦਸਤ ਜਿਹੜੀ ਫੜੀ ਗਈ ਅੱਜ ਦੀ। ਲਓ ਜੀ, ਮੈਚ ਸਾਡਾ ਸਮਾਪਤ ਹੋ ਗਿਆ ਤੇ ਅਸੀਂ ਆਪਣੇ ਮੈਚ ਦੇ ਵਿੱਚ ਅਸੀਂ 106 ਰਨ ਦਾ ਟਾਰਗੇਟ ਦਿੱਤਾ ਸੀਗਾ ਤੇ ਦੂਜੀ ਟੀਮ 78 ਰਨ ਤੇ ਆਲ ਆਊਟ ਹੋ ਗਈ ਹੈ। ਸੋ ਅਸੀਂ ਅੱਜ ਦਾ ਮੈਚ ਆਪਣੀ ਜਿੱਤ ਗਏ ਹਾਂ ਤੇ ਸਾਡੇ ਕਪਤਾਨ ਸਾਹਿਬ ਵੀ ਜੇਤੂ ਫੀਲਿੰਗ ਲੈਂਦੇ ਹੋਏ ਪਹੁੰਚ ਗਏ ਨੇ। ਬਹੁਤ ਸੋਹਣੀ, ਬਹੁਤ ਸੋਹਣੀ ਬੋਲਿੰਗ ਜੀ। ਹਾਂ, ਵੈਲ ਫੀਲਡਿੰਗ। ਆ ਸਾਡੇ ਰਿੰਕਾ ਜੀ ਨੇ, ਆ ਸਾਡੇ ਇਹਨਾਂ ਨੇ ਅੱਜ, ਰਿੰਕੇ ਨੇ ਅੱਜ ਇੱਕ ਕੈਚ ਬਹੁਤ ਪਿਆਰੀ ਕਰਨੀ ਸੀਗੀ ਪਰ ਛੱਡ ਦਿੱਤੀ। ਉਹ ਇਸ ਕਰਕੇ ਰਿੰਕੇ ਤੇ ਤਵਾ ਲੱਗ ਰਿਹਾ ਹੈ।
ਚਾਹ ਪੀਤੀ ਅਜੇ ਫੀਲਡਿੰਗ ਕਰ ਰਿਹਾ।
ਉਹ ਬਸ ਇੰਨਾ ਕੁ ਹੀ ਹੁੰਦਾ ਹੁੰਦਾ ਓਏ, ਇੰਨੀ ਹੁੰਦੀ ਹੈ ਵੀਡੀਓ।